Waheguru ji ਕਾ ਖਾਲਸਾ, waheguru ਜੀ ਕੀ ਫਤਿਹ। ਧੰਨ ਧੰਨ ਸੰਤ ਬਾਬਾ ਅਤਰ ਸਿੰਘ ਜੀ ਮਹਾਰਾਜ, ਗੁਰਦੁਆਰਾ ਨਾਨਕਸਰ ਚੀਮਾ ਸਾਹਿਬ। ਜਦ ਗੁਰੂ ਸੰਤ ਮਹਾਰਾਜ ਜੀ ਪ੍ਰਚਾਰ ਦੇ ਦੌਰੇ ਤੋਂ ਬਾਅਦ ਪਹਿਲੀ ਵਾਰ ਬਹੁਤ ਸਮੇਂ ਬਾਅਦ ਜਦੋਂ ਇਹਨਾਂ ਦਾ ਖੇਤ ਸੀ, ਇੱਥੇ ਆ ਕੇ ਬੈਠੇ ਸੀ ਸੰਤ ਜੀ ਮਹਾਰਾਜ, ਤਾਂ ਜਦੋਂ ਮਾਤਾ ਜੀ ਨੂੰ ਪਤਾ ਲੱਗਿਆ, ਮਾਤਾ ਜੀ ਦੁੱਧ ਦਾ ਛੰਨਾ ਲੈ ਕੇ ਬਹੁਤ ਖੁਸ਼ੀ ਦੇ ਵਿੱਚ ਦੌੜੇ ਦੌੜੇ ਆਏ, ਤਾਂ ਸੰਤ ਮਹਾਰਾਜ ਜੀ ਨੂੰ ਮਿਲੇ। ਸੰਤ ਮਹਾਰਾਜ ਜੀ ਨੂੰ ਮਿਲੇ, ਸੰਤ ਮਹਾਰਾਜ ਜੀ ਨੇ ਚਰਨੀਂ ਮੱਥਾ ਟੇਕਿਆ ਮਾਤਾ ਜੀ ਦੇ, ਤੇ ਮਾਤਾ ਜੀ ਨੇ ਦੁੱਧ ਛਕਾਇਆ ਅਤੇ ਮਾਤਾ ਜੀ ਨੇ ਬਚਨ ਕੀਤਾ ਵੀ ਬੇਟਾ, ਹੁਣ ਇੱਥੇ ਹੀ ਟਿਕੋ। ਸੰਤ ਮਹਾਰਾਜ ਨੇ ਕਿਹਾ, ਜੇ ਮਾਤਾ ਜੀ ਜਦੋਂ ਵਿਆਹ ਨੂੰ ਕਹੋਗੇ ਤਾਂ ਅਸੀਂ ਚਲੇ ਜਾਣਾ ਹੈਗਾ। ਸੰਤ ਮਹਾਰਾਜ 40 ਦਿਨ ਇੱਥੇ ਬੈਠ ਕੇ ਇਸ ਦੇ 40 ਦਿਨ ਤਪ ਕੀਤਾ ਤੇ ਹਰ ਰੋਜ਼ ਮਾਤਾ ਜੀ ਨੂੰ ਇੱਕ ਪੌੜੀ ਜਪਜੀ ਸਾਹਿਬ ਦੀ ਯਾਦ ਕਰਾਉਂਦੇ, ਕੰਠ ਕਰਾਉਂਦੇ ਸੀਗੇ। 40 ਦਿਨਾਂ ਬਾਅਦ ਮਾਤਾ ਜੀ ਦਾ ਜਪਜੀ ਸਾਹਿਬ ਪੂਰਾ ਹੋ ਗਿਆ। ਸਹਿਜ ਸੁਭਾਏ ਮਾਤਾ ਜੀ ਵਿਆਹ ਬਾਰੇ ਕਹਿਣ ਲੱਗੇ, ਤਾਂ ਸੰਤ ਮਹਾਰਾਜ ਕਹਿਣ ਲੱਗੇ, ਮਾਤਾ ਜੀ, ਆਪ ਬਚਨ ਹਾਰ ਗਏ। ਸਹਿਜ ਸੁਭਾਈ ਰਾਤ ਨੂੰ ਉੱਠ ਕੇ ਬਗੈਰ ਦੱਸੇ ਸੰਤ ਮਹਾਰਾਜ ਜੀ ਉਰੋਂ ਚਲੇ ਗਏ। ਇਸ ਸਥਾਨ ਤੇ ਬਹਿ ਕੇ ਸੰਤ ਮਹਾਰਾਜ ਜੀ ਨੇ 40 ਦਿਨ ਤਪ ਕੀਤਾ। ਗੁਰਦੁਆਰਾ ਨਾਨਕਸਰ ਪ੍ਰਗਟ ਹੋਇਆ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।
Waheguru, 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 waheguru.
ਨਾਨਕਸਰ ਬਾਰੇ ਬੋਲਿਆ ਸਾਰਾ ਕੁਛ।
Waheguru, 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 waheguru.
ਤਪ ਕੀਤਾ ਤੇ